ਭਾਈ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਕਹਿੰਦੇ ਜੋ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਲੋਕ ਕੈਨੇਡਾ ਗਏ ਨੇ, ਜਾ ਕੇ ਝੁੱਗੀਆਂ ਵਿੱਚ ਰਹਿਣਾ ਪੈ ਰਿਹਾ, ਕੰਮਕਾਰ ਨਹੀਂ ਮਿਲ ਰਿਹਾ ਔਰ ਲੋਕ ਸੜਕਾਂ ਦੇ ਉੱਤੇ ਆ ਗਏ ਨੇ। ਕੀ ਇਹ ਸੱਚਾਈ ਆ? ਔਰ ਜਾਂ ਤਾਂ ਇਹ ਕੈਨੇਡਾ ਦੇ ਵਿੱਚ ਜੋ ਝੁੱਗੀਆਂ ਨੇ, ਕੀ ਇਹ ਸਾਰੇ ਭਾਰਤ ਦੇ ਲੋਕ ਨੇ, ਪੰਜਾਬ ਦੇ ਲੋਕ ਨੇ ਜਾਂ ਹੋਰ ਦੇਸ਼ਾਂ ਤੋਂ ਵੀ ਲੋਕ ਆਏ ਨੇ? ਕੀ ਇਹ ਕੰਮਕਾਰ ਦੀ ਭਾਲ ਵਿੱਚ ਆਏ ਉਹਨਾਂ ਦੀਆਂ ਝੁੱਗੀਆਂ ਨੇ ਜਾਂ ਸਾਰ- ਸੈਰ ਸਪਾਟਾ ਕਰਨ ਵਾਲਿਆਂ ਦੀਆਂ ਝੁੱਗੀਆਂ ਨੇ? ਜਿਵੇਂ ਬਾਹਰ ਆਪਾਂ ਨੇ ਟੂਰਿਸਟ ਜਾਂਦੇ ਆ ਤਾਂ ਟੂਰਿਸਟ ਜਾ ਕੇ ਆਪਾਂ ਘੁੰਮਣ ਫਿਰਨ ਵਾਸਤੇ ਖੇਤਾਂ ਦੇ ਵਿੱਚ ਬੈਠ ਜਾਂਦੇ ਆ, ਤਾਂ ਫਿਰ ਇੱਕ ਝੁੱਗੀ ਝੌਂਪੜੀ ਵਗੈਰਾ ਬਣਾ ਲੈਂਦੇ ਆ ਤੇ ਉੱਥੇ ਇੰਜੋਏ ਕਰਦੇ ਆ, ਜਾਂ ਕੋਈ ਇੱਥੇ ਮੇਲਾ ਲੱਗਾ ਹੋਇਆ। ਇਸ ਬਾਰੇ ਜਾਣਕਾਰੀ ਤੁਸੀਂ ਦੇਣੀ ਆ। ਔਰ ਦੱਸ ਦਈਏ ਕਿ ਜਿਸ ਨੇ ਵੀਡੀਓ ਵਾਇਰਲ ਕਰੀ ਆ, ਉਹ ਇਹ ਕਹਿ ਰਿਹਾ ਕਿ ਕੈਨੇਡਾ ਦੇ ਵਿੱਚ ਜੋ ਲੋਕ ਪੰਜਾਹ ਪੰਜਾਹ ਲੱਖ ਰੁਪਏ ਲਗਾ ਕੇ ਆਏ ਆ, ਜਿਨ੍ਹਾਂ ਨੇ ਲੱਖਾਂ ਰੁਪਏ ਲਗਾਏ ਆ ਔਰ ਸੈਟਿੰਗ ਹੋਣ ਵਾਸਤੇ, ਪੱਕੇ ਹੋਣ ਵਾਸਤੇ ਕੈਨੇਡਾ ਵਿੱਚ ਪਹੁੰਚੇ ਨੇ, ਔਰ ਕੈਨੇਡਾ ਦੇ ਵਿੱਚ ਕੰਮ ਦੀ ਮੰਦਹਾਲੀ ਹੋਣ ਕਰਕੇ ਇਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਔਰ ਇਸ ਵੇਲੇ ਝੁੱਗੀਆਂ ਦੇ ਵਿੱਚ ਗੁਜ਼ਾਰਾ ਕਰ ਰਹੇ ਆ। ਔਰ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਤਾਂ ਬਹੁਤ ਸਾਰੇ ਸ਼ਹਿਜ਼ਾਦੇ ਚਲੇ ਗਏ, ਜਿਨ੍ਹਾਂ ਦੀਆਂ ਇੱਥੇ ਸੌ ਸੌ ਕਿੱਲਾ ਜ਼ਮੀਨਾਂ, ਤਾਂ ਬਹੁਤ ਸਾਰੇ ਕਾਰੋਬਾਰ ਆ, ਉਹ ਵੀ ਛੱਡ ਕੇ ਕੈਨੇਡਾ ਵਿੱਚ ਚਲੇ ਗਏ ਕਿ ਕੈਨੇਡਾ ਸੈਟਲ ਹੋਣਾ, ਕਿਉਂਕਿ ਜ਼ਿਆਦਾਤਰ ਇਹੀ ਦੁਹਾਈ ਦਿੱਤੀ ਜਾਂਦੀ ਆ ਕਿ ਉੱਥੇ ਸਾਰੇ ਸੈਟਲ ਨੇ, ਉੱਥੇ ਕੋਈ ਵੀ ਇਹੋ ਜਿਹਾ ਨਹੀਂ ਆ ਜਿਸ ਦਾ ਕੰਮਕਾਜ ਨਹੀਂ ਆ, ਜਿਸ ਦੇ ਕੋਲ ਜਿਸ ਦੇ ਕੋਲ ਆਪਣਾ ਘਰ ਨਹੀਂ ਆ, ਜਿਸ ਦੇ ਕੋਲ ਆਪਣੀ ਗੱਡੀ ਨਹੀਂ ਆ। ਤਾਂ ਇਹ ਦੱਸ ਦਈਏ ਕਿ ਇਹ ਤਸਵੀਰਾਂ ਕੀ ਸਾਂਝੀਆਂ ਕਰ ਰਹੀਆਂ, ਤਸਵੀਰਾਂ ਕੀ ਦਰਸਾਉਂਦੀਆਂ ਨੇ ਕਿ ਵਾਕਈ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਤਾਂ ਹੁਣ ਪਾਰਕਾਂ ਦੇ ਵਿੱਚ ਝੁੱਗੀਆਂ ਬਣਾ ਕੇ ਬੈਠੇ ਹੋਏ ਨੇ ਔਰ ਇੱਥੇ ਟੈਂਟ ਲਗਾ ਕੇ ਇੱਥੇ ਗੁਜ਼ਾਰਾ ਕਰ ਰਹੇ ਆ। ਔਰ ਕੁਝ ਵੀਡੀਓ ਤਾਂ ਪਹਿਲਾਂ ਵੀ ਸ਼ੇਅਰ ਹੁੰਦੀਆਂ ਸੀ, ਜਿਸ ਵਿੱਚ ਕਈ ਨਸ਼ੇੜੀ ਟਾਈਪ ਦੇ ਲੋਕ ਜਿਹੜੇ ਆ, ਉਹ ਉੱਥੇ ਝੁੱਗੀਆਂ ਬਣਾ ਕੇ ਵਿੱਚ ਰਹਿੰਦੇ ਸੀ, ਸਿਰਫ ਨਸ਼ਾ ਹੀ ਕਰਦੇ ਸੀ ਜੰਗਲਾਂ ਦੇ ਵਿੱਚ ਜਾਂ ਕਿਸ ਤਰ੍ਹਾਂ। ਔਰ ਵੀਡੀਓ ਤਾਂ ਵੱਖ-ਵੱਖ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ, ਲੇਕਿਨ ਆਹ ਵੀਡੀਓ ਦੱਸਦੇ ਆ ਕਿ ਕੈਨੇਡਾ ਦੀ ਆ। ਔਰ ਕੈਨੇਡਾ ਦੀਆਂ ਵੀਡੀਓ ਜਿਹੜੀਆਂ ਉਹ ਵਾਕਈ ਹੀ ਇਸ ਤਰ੍ਹਾਂ, ਲੇਕਿਨ ਆਹ ਵਾਲੀ ਜਗ੍ਹਾ ਜਿਸ ਨੇ ਵੀ ਵੇਖੀ ਹੋਵੇ ਜਿੱਥੇ ਇਹ ਝੁੱਗੀਆਂ ਲੱਗੀਆਂ ਹੋਣ, ਇਸ ਬਾਰੇ ਜਾਣਕਾਰੀ ਕਮੈਂਟਾਂ ਵਿੱਚ ਸਾਂਝੀ ਜ਼ਰੂਰ ਕਰਿਓ, ਤਾਂ ਜੋ ਅਸੀਂ ਅਗਲੇ ਪੱਖ ਦੇ ਵਿੱਚ ਬਿਲਕੁਲ ਸੱਚਾਈ ਦੱਸ ਸਕੀਏ ਕਿ ਇਹ ਸੱਚਾਈ ਕੀ ਹੈ। ਜਿਵੇਂ ਲੱਗਦਾ ਹੈ ਕਿ ਇਹ ਟੈਂਟ ਲਗਾਏ ਆ, ਤੰਬੂ ਲਗਾਏ ਆ, ਸਾਨੂੰ ਤਾਂ ਲੱਗਦਾ ਹੈ ਕਿ ਇਹ ਸਿਰਫ ਇੱਕ ਇੰਜੋਇਮੈਂਟ ਪਾਰਟੀ ਕਰਦੇ ਆ, ਜਿਵੇਂ ਕਿ ਕਈ ਕੰਟਰੀਆਂ ਦੇ ਵਿੱਚ ਫਰਾਈਡੇ ਮਨਾਇਆ ਜਾਂਦਾ, ਕਈਆਂ ਵਿੱਚ ਸੰਡੇ ਮਨਾਇਆ ਜਾਂਦਾ, ਇਹ ਉਸ ਤਰ੍ਹਾਂ ਦੀਆਂ ਤਸਵੀਰਾਂ, ਲੇਕਿਨ ਇਸ ਨੂੰ ਦੂਸਰਾ ਰੂਪ ਦਿੱਤਾ ਗਿਆ। ਇਸ ਤਰ੍ਹਾਂ ਕੁਝ ਹੋ ਸਕਦਾ ਹੈ ਕਿ ਜਾਂ ਵਾਕਈ ਹੀ ਹਾਲਾਤ ਜਿਹੜੇ ਕੈਨੇਡਾ ਦੇ ਆ ਉਹ ਬਿਲਕੁਲ ਖਰਾਬ ਹੋ ਗਏ ਨੇ। ਇਹ ਤੁਸੀਂ ਜਾਣਕਾਰੀ ਕਮੈਂਟਾਂ ਵਿੱਚ ਸ਼ੇਅਰ ਕਰਨੀ ਹੈ। ਔਰ ਕਿਹੜੇ-ਕਿਹੜੇ ਦੇਸ਼ਾਂ ਵਿੱਚ ਇਦਾਂ ਦੇ ਹਾਲਾਤ ਹੈ? ਜੇ ਵਾਕਈ ਹੀ ਹਾਲਾਤ ਖਰਾਬ ਨੇ, ਇਦਾਂ ਝੁੱਗੀਆਂ ਪਾ ਕੇ ਲੰਬੇ ਸਮੇਂ ਤੋਂ ਗੁਜ਼ਾਰਾ ਕਰ ਰਹੇ ਆ, ਤਾਂ ਫਿਰ ਕਿਹੜੇ-ਕਿਹੜੇ ਦੇਸ਼ਾਂ ਵਿੱਚ ਇਸ ਵੇਲੇ ਮੰਦਹਾਲੀ ਪਈ ਹੋਈ ਹੈ? ਦੋ ਦੇਸ਼ ਜਿਹੜੇ ਪਾਕਿਸਤਾਨ ਹੈ ਤੇ ਭਾਰਤ ਹੈ, ਇਹਨਾਂ ਨੂੰ ਤਾਂ ਸਿਰਫ ਜੰਗ ਵੱਲ ਖਿਆਲ ਹੈ ਕਿ ਸਾਡੀ ਜੰਗ ਕਿਉਂ ਨਹੀਂ ਲੱਗਦੀ, ਸਾਡੀ ਬਸ ਸਾਡਾ ਆਪਣਾ ਕਾਰੋਬਾਰ ਚੱਲੇ ਨਾ ਚੱਲੇ, ਸਾਨੂੰ ਜੰਗ ਦਾ ਫਿਕਰ ਹੋਣਾ ਚਾਹੀਦਾ, ਲੱਗ ਕਿਉਂ ਨਹੀਂ ਰਹੀ। ਇਹੋ ਜਿਹੀਆਂ ਉਧਰ ਉਧਰ ਹੀ ਅਫਵਾਹਾਂ ਉਡਾਈਆਂ ਜਾ ਰਹੀਆਂ ਔਰ ਪਤਾ ਨਹੀਂ ਇਹਨਾਂ ਦੇ ਹਾਲਾਤ ਕਦੋਂ ਸੁਧਰਨਗੇ। ਔਰ ਜਿਹੜੇ ਆਹ ਦੇਸ਼ ਹੈ, ਕਹਿੰਦੇ ਕੈਨੇਡਾ, ਯੂਰਪ, ਇਹ ਤਾਂ ਬਿਲਕੁਲ ਡਿਵੈਲਪ ਦੇਸ਼ ਨੇ ਤੇ ਇਹਨਾਂ ਵਿੱਚ ਵੀ ਝੁੱਗੀਆਂ ਦੀ ਨੌਬਤ ਹੈ। ਵੀਡੀਓ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।